ये ले
वो अपने बना लिया रोज का काम उनका।
Struggle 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 ਵੇਖੋ ਮੁੰਡੇ ਦਾ। Hey, hello guys, welcome back to my new vlog. ਤੇ ਸ਼ਾਮ ਦੇ ਵੱਜ ਗਏ ਨੇ 4 ਤੇ ਆਪਾਂ ਚੱਲੇ ਆ ਸ੍ਰੀ ਦਰਬਾਰ ਸਾਹਿਬ ਤੇ ਚੱਲਦੇ ਆ ਦਰਬਾਰ ਸਾਹਿਬ ਨਤਮਸਤਕ ਹੋ ਕੇ ਆਉਣਾ। ਪਰ ਆਪਾਂ ਦਰਬਾਰ ਸਾਹਿਬ ਦੇ ਵੀਡੀਓ ਨਹੀਂ ਬਣਾਉਣੀ ਅੰਦਰੋਂ, ਕਿਉਂਕਿ ਆਪਣੇ ਉੱਥੇ ਪਾਬੰਦੀ ਲੱਗੀ ਹੈ ਵੀਡੀਓ ਦੀ। ਆਪਾਂ ਜਿੰਨਾ ਚਿਰ ਸਫ਼ਰ ਕਰਾਂਗੇ ਉਹਨਾਂ ਕੁ ਤੁਹਾਨੂੰ ਦਿਖਾਉਣਾ। ਚੱਲਦੇ ਆ, ਮੇਰੇ ਨਾਲ ਜਾਂਦਾ ਨਿੱਕਾ, ਬਾਕੀ ਦੇਖਦੇ ਆ। ਮੈਂ ਤਾਂ ਪਹਿਲਾਂ ਹੈਂਡਲ ਲੋਕ ਲੱਗਦਾ ਨਹੀਂ, ਮੈਂ ਹੈਂਡਲ ਲੋਕ ਵੀ ਲਵਾਇਆ, ਆਹ ਵੀ ਬਦਲਾਇਆ, ਆਹ ਵੀ ਬਦਲਾਇਆ ਤੇ ਸਾਈਡ ਦੇ ਟਾਪੇ ਵਾਲਾ ਵੀ ਲੋਕ ਬਦਲਾਇਆ। ਵੀ ਛੱਲਾ ਪਾ ਤਾ ਆਪਾਂ ਨੇ ਮੋਟੂ ਪਤਲੂ ਵਾਲਾ। ਬਾਕੀ ਇਹ ਤਾਂ ਲੁਧਿਆਣੇ ਖੜਾ ਦੇਣਾ। 5:45 ਦੀ ਟ੍ਰੇਨ ਆਪਣੀ, ਘੰਟਾ ਕੁ ਆਪਾਂ ਜਾਣ ਲੱਗਣਾ, ਟਿਕਟ ਵੀ ਲੈਣੀ ਆ। ਹੋਈ ਜਾਣਾ ਪੂਰੇ ਪੂਰੇ ਟਾਈਮ 'ਤੇ ਪਹੁੰਚਾਂਗੇ, ਦੇਖਦੇ ਹਾਂ। ਬਾਕੀ ਲੁਧਿਆਣੇ ਟ੍ਰੈਫਿਕ ਹੋ ਜਾਂਦਾ ਨਾ, ਰੇਲਵੇ ਸਟੇਸ਼ਨ ਲੁਧਿਆਣੇ ਦੇ ਵਿੱਚ ਆ।
ਅੜ ਗਿਆ ਭਾਈ ਉੱਥੇ।
6:45, 5:45 ਤੇ ਆ। 10 ਤਰੀਕ ਆ। ਲੋ ਜੀ, ਲੁਧਿਆਣੇ ਪਹੁੰਚ ਗਏ ਆ। ਆ ਵੀ ਲਾਈ ਦੀ ਡਬਲ ਲੌਕ ਕਰਦੇ ਨੇ। ਕੈਮਰੇ ਦਾ ਸਾਧਨ ਲਈ ਹੁੰਦੇ ਨੇ, ਚੋਰਾਂ ਲਈ ਕੈਮਰਾ ਥੋੜੀ ਹੁੰਦਾ।
नहीं क्या?
ਹੋਰ ਦੂਜਾ ਕੈਮਰਾ ਕਿੱਥੇ ਹੈ?
उधर पर्ची उस साइड है दूसरा। हाँ, दीवार पे।
इधर भी होना चाहिए इधर।
ਚਲ ਆ ਜਾ ਇਧਰ।
पूरा निगरानी है ना।
ਗਰਮੀ ਕਾਹਤੋਂ ਆਊਗੀ? ਇਹ ਵੀ ਨਵਾਂ ਬਣ ਰਿਹਾ ਸਾਰਾ।
ਹਾਂ, ਇਹ ਉਹਦੇ ਵਿੱਚ ਆ ਗਿਆ ਨਾ, ਸਮਾਰਟ ਸਿਟੀ ਦੇ ਵਿੱਚ।
ਲੋ ਜੀ, ਟਿਕਟ ਆ ਗਈ ਆ ਮੁੰਡੇ ਦੇ ਹੱਥ 'ਚ। ਦੋ ਦੋ ਬੰਦੇ ਨੇ ਪਲੇਟਫਾਰਮ ਨੰਬਰ 2 ਤੇ ਜਾਣਾ। ਸਾਰਾ ਹੀ ਚੇਂਜ ਕਰਤਾ ਨਾ, ਨਵਾਂ ਬਣ ਰਿਹਾ। ਭੰਨ ਤੋੜ ਹੋਈ ਹੋਈ ਆ। ਜ਼ੋਰ ਤਾਂ ਦਿੱਲੀ ਨੂੰ ਮੈਂ ਇਹਦੇ ਗਿਆ ਸੀ ਪਹਿਲੇ ਪਲੇਟਫਾਰਮ ਤੇ।
ਐ ਪਤਾ ਲੱਗ ਗਿਆ। ਇਹ ਉੱਤੇ ਚੱਲਾਂਗੇ ਹੁਣ।
ਹੈਂ, ਉਹਨਾਂ ਦੇ ਥੱਲੇ ਖੜੂਗੀ ਖੜੂਗੀ ਯਾਰ। ਡੱਬੇ ਹੁੰਦੇ ਨੇ, ਇੱਕ ਮੂਹਰੇ ਇੱਕ ਮਗਰ। 2 ਨੰਬਰ ਪਲੇਟਫਾਰਮ। ਡਿਊਟੀ ਪੂਰੀ ਥੱਲੇ ਲਾਈ ਹੈ ਨਾ।
ਉਹੀ ਪਤਾ ਲੱਗਦਾ ਵੀ ਮਿੰਟ।
ਕੱਢਦੇ ਨੇ, ਉਹਦਾ ਇੰਸਪੈਕਸ਼ਨ ਕਰ ਦਿੰਦੇ ਨੇ ਥੱਲੇ ਬਹਿ ਬਹਿ ਕੇ। ਇੱਕ
ਉਹਨਾਂ ਦੀ ਪਾਈਪਾਂ ਲਾਈਨ ਵਿਛਾਈ ਹੋਊ ਲੈ।
ਨਹੀਂ, ਹਾਈਟ ਫੇਸ ਤਾਂ ਉਹ ਆ ਜੀ, ਬਾਹਰ ਦੀਂਦਾ ਨਹੀਂ ਹੁੰਦਾ। ਆ ਜਿਵੇਂ ਆ ਦੇਖ, ਉਹਦੇ ਕਾਲੇ ਉਹ ਝਾਲੀ।
ਹਾਂ, ਉਹ ਲਵੇ ਬਾਹਰ ਨਹੀਂ ਦੇਣਾ ਉਹਦਾ ਮਤਲਬ।
ਲੋ ਜੀ, ਆਰਮੀ ਵਾਲੀ ਤਾਂ ਚੱਲ ਪਈ, ਆਪਣੇ ਵਾਲੀ ਵੀ ਬਸ 5-7 ਮਿੰਟਾਂ ਨੂੰ ਪਹੁੰਚਣ ਵਾਲੀ ਆ।
380 ਰੁਪਈਆ ਦਾ ਸੀ, 380, 380, 430 ਆਪਣੇ ਲਈ ਜਿਹੜੀਆਂ ਜਾਣੀਆਂ।
ਹਾਂ, ਜਲਿਆਂਵਾਲਾ ਬਾਗ ਹੀ ਹੈ।
ਜਲਿਆਂਵਾਲਾ ਬਾਗ ਦੋ ਨੇ।
ਲੋ ਜੀ, ਖਾਣ ਪੀਣ ਵੀ ਚੱਕ ਲਿਆ ਉਹਦਾ। ਆ ਗਈ ਟ੍ਰੇਨ, ਆਪਾਂ ਜਰਨਲ ਦੇਖ ਲਈ, GN ਲਿਖਿਆ ਹੋਊ।
को जाने वाली ਜਲਿਆਂਵਾਲਾ ਬਾਗ ਐਕਸਪ੍ਰੈਸ ਪਲੇਟਫਾਰਮ
ਸਾਰੇ ਭਾਜੜ ਪੈ ਗਈ, ਸਾਰੇ ਜਰਨਲ ਵਾਲੇ ਹੀ ਨੇ। ਠੋਕ ਠੋਕ ਭਰ ਰਹੇ, ਵੇਖ ਲਈ।
Train number 12379
ਸਾਰਾ ਨਵਾਂ ਬਣਨ ਲੱਗਿਆ ਹੋਇਆ।
Jallianwala Bagh Express has arrived on platform number
ਚਲੋ ਯਾਰ, ਲੋ ਜੀ, ਜਗ੍ਹਾ ਮਿਲ ਗਈ ਹੈ। ਲੋ 6-7 ਦੇ ਤੁਰ ਪਏ। ਗੇਅਰ ਹੋਰ ਹਿੱਲਦਾ। ਲੋ ਜੀ, ਗੁਰਾਇਆ ਰੁਕ ਗਈ ਹੈ।
ਅੰਬਰ ਹਰਾਂ ਦੇ ਨੇ ਜਿਹੜੀ।
ਲੋ ਜੀ, ਜਲੰਧਰ ਪਹੁੰਚ ਗਿਆ ਮੁੰਡਿਓ। ਲੋ ਜੀ, ਐਂਟਰ ਕਰ ਗਿਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਪਰਾਂ ਰਹਿ ਗਈ, ਟੁੱਟ ਗਈ ਉਹਦਾ ਹੁਣ। ਲੋ ਜੀ, ਹੋ ਗਈ ਖਾਲੀ। ਹੌਲੀ ਆਉਂਦੀ ਇੱਥੇ, ਸ਼ਹਿਰ ਚ ਆ ਜਾਂਦੀਆਂ ਨੇ ਨਾ, ਹੌਲੀ ਆ ਜਾਂਦੀਆਂ ਨੇ। ਇੱਥੇ ਹੀ ਵੱਢੇ ਜੀ ਪਰ ਬੰਦੇ ਵੀ।
ਉਹ ਇੱਥੇ ਨੇੜੇ ਤੇੜੇ ਵੱਢੇ ਜੀ।
ਮਗਰ ਵੀ ਹੋ ਸਕਦਾ, ਮਗਰ ਹੀ ਹੋਊ ਇੱਧਰ ਦਾ। ਗਾਂਹ ਦਾ ਹੁਣ ਮੁੜਦੀਆਂ ਨੇ ਟ੍ਰੇਨਾਂ ਇੱਥੋਂ ਦਾ, ਗਾਂਹ ਕਿੱਥੇ ਜਾਣਗੀਆਂ?
ਪੈਰ ਦੇਖ ਕੇ ਤਾਂ ਨਹੀਂ ਉਹ ਬਹੁਤ
ਲੌਕ 'ਚ ਫਸ ਜਾਂਦਾ ਹੁੰਦਾ ਉਹ, ਟੇਢਾ ਪੈਰ ਫਸਦਾ। ਲੋ ਜੀ ਮੁੰਡਿਓ, ਪਹੁੰਚ ਗਏ। ਪਲੇਟਫਾਰਮ ਤੋਂ ਪਹਿਲਾਂ ਹੀ ਰੋਕਤੀ ਟ੍ਰੇਨ। ਅੱਧੀ ਪਲੇਟਫਾਰਮ ਤੇ ਖੜੀ ਆ, ਅੱਧੀ ਥੱਲੇ ਖੜੀ ਆ। ਅਸੀਂ ਪਹੁੰਚ ਗਏ 9। ਟ੍ਰੇਨ ਤਾਂ ਰੁਕਦੀ ਬਾਹਲੀ ਆਈ ਹੈ ਯਾਰ। ਇਹਦਾ ਲੇਟ ਸੀ, ਇਹਨੇ ਹੋਰ ਲੇਟ ਕਰਿਆ। ਇਹ ਅੱਧਾ ਘੰਟਾ ਪਹਿਲਾਂ ਪਹੁੰਚਣੀ ਚਾਹੀਦੀ ਸੀ। 20:53 ਹੋ ਗਏ, 8:53।
ਘਰੇ ਹੈਗੀ ਬੱਸ ਘਰੇ। ਆਇਓ ਦਰਬਾਰ ਸਾਹਿਬ, 9:30 ਵਜੇ ਦੀ ਆ।
ਆਹ ਤਾਂ ਬਣਿਆ ਉਹ ਪਾਰਟੀਸ਼ਨ ਮਿਊਜ਼ੀਅਮ ਚ, ਜਿਹਦੇ 'ਚ ਵੰਡ ਵਾਲੇ ਸਮਾਨ ਪਏ ਨੇ। ਲੋਕ ਟਰੰਕ ਲੈ ਕੇ ਆਏ ਸੀ, ਇੱਟਾਂ ਲੈ ਕੇ ਆਏ ਸੀ, ਉੱਧਰੋਂ ਚੱਕ ਕੇ ਮਿੱਟੀ ਲੈ ਕੇ ਆਏ ਸੀ, ਤੰਬੂ ਲੈ ਕੇ ਆਏ ਸੀ। ਜਿਹੜੇ ਤੰਬੂ ਨਹੀਂ ਲੱਗੇ, ਰੀਲਾਂ ਵਾਲਿਆਂ ਦਾ ਖੌਰੂ ਪੈਂਦਾ, ਰੀਲਾਂ ਵਾਲਿਆਂ ਦਾ।
ਲੋ ਜੀ, 2:30 ਵੱਜ ਗਏ। ਇਸ਼ਨਾਨ ਕਰਿਆ ਆਪਾਂ, ਗੱਡੀ ਜਮ੍ਹਾਂ ਕਰਾਤੀ ਉੱਧਰ। ਚੱਲੇ ਆ ਹੁਣ ਦਰਬਾਰ ਸਾਹਿਬ। ਦਰਬਾਰ ਸਾਹਿਬ ਦਾ ਪਰ 4 ਵਜੇ ਮਹਾਰਾਜ ਦਾ ਸਰੂਪ ਹੁੰਦਾ, ਪਹਿਲਾਂ ਆਪਾਂ ਲਾਈਨ 'ਚ ਲੱਗ ਜਾਂਗੇ ਤੇ ਬਾਕੀ ਚੱਲਦੇ ਹਾਂ। ਚੁਪਹਿਰਾ ਕੱਟਣਾ ਹੀ ਸੰਗਤਾਂ। ਇਹ ਆ ਜੀ ਉਹ ਪਵਿੱਤਰ ਸਥਾਨ, ਦਰਖਤ ਥੱਲੇ, ਬੇਰੀ ਥੱਲੇ ਸੁਖਮਨੀ ਸਾਹਿਬ ਦੀ ਗੌੜੀ ਉਚਾਰੀ ਸੀ ਗੁਰੂ ਅਰਜਨ ਦੇਵ ਮਹਾਰਾਜ ਨੇ। ਹੈਂ, ਗੁਰਦੁਆਰਾ ਸ੍ਰੀ ਵਿਵੇਕ ਸਰ ਸਾਹਿਬ।
ਲੋੜ ਨਹੀਂ ਦੱਸਣ ਦੀ
ਗੁਰਦੁਆਰਾ ਸ੍ਰੀ ਵਿਵੇਕ ਸਰ ਸਾਹਿਬ ਹੈਗਾ ਉਹ। ਲੋ ਜੀ, ਸਵੇਰੇ ਸਵੇਰੇ ਅੰਮ੍ਰਿਤਸਰ ਸ਼ਹਿਰ, 7:15 ਵੱਜ ਗਏ, ਚੱਲੇ ਆ ਪਿੰਡ ਨੂੰ।
ਆਟੋ ਕਰੋਗੇ?
ਨਹੀਂ ਨਹੀਂ।
ਆਹ ਦੇਖ ਲਓ ਜੀ ਮੌਜੂਦਾ ਸਰਕਾਰ ਦੀ ਕਰਤੂਤਾਂ। ਤਿੰਨੀ ਸਕਰੀਨਾਂ 'ਚ ਪ੍ਰਸਾਰਣ ਚੱਲਦਾ ਹੁੰਦਾ ਜੀ ਅੱਗੇ। ਹੁਣ ਤਿੰਨੀ ਸਕਰੀਨਾਂ 'ਚ ਭਗਵੰਤ ਮਾਨ ਦੀ ਸਕੀਮਾਂ ਚੱਲਦੀਆਂ। ਬੈਨਰ ਥੋੜ੍ਹੇ ਲਾਏ ਨੇ ਪੰਜਾਬ 'ਚ ਜਿਹੜੇ ਤੇ ਹੁਣ ਫੇਰ ਇੱਥੇ ਵੱਡੇ ਵੱਡੇ ਸਕਰੀਨਾਂ ਚਲਾਤੀਆਂ। ਲੋ ਜੀ, ਗੁਰਦੁਆਰਾ ਸ੍ਰੀ ਸੰਤੋਖਸਰ ਸਾਹਿਬ, ਪੰਜਵਾਂ ਸਰੋਵਰ ਸੰਤੋਖਸਰ ਸਾਹਿਬ ਆਊ। ਦਿਖਾਉਣੇ ਅੱਗੇ ਤੁਹਾਨੂੰ। ਗੁਰੂ ਅਰਜਨ ਦੇਵ ਜੀ ਦਾ ਸੰਤੋਖਸਰ ਸਾਹਿਬ ਗੁਰਦੁਆਰਾ। ਵਾਹਿਗੁਰੂ। ਇਹ ਹੈ ਜੀ ਸੰਤੋਖਸਰ ਗੁਰਦੁਆਰਾ ਸਾਹਿਬ ਦਾ ਸਰੋਵਰ ਸੰਤੋਖਸਰ। ਪਹਿਲਾ ਸਰੋਵਰ ਆ ਪੰਜ ਸਰੋਵਰਾਂ 'ਚ। ਦਰਬਾਰ ਸਾਹਿਬ ਇੱਥੇ ਅੰਮ੍ਰਿਤਸਰ 'ਚ ਪੰਜ ਸਰੋਵਰ ਨੇ। ਹੁਣ ਤਾਂ ਖਾਲੀ ਕਰਨ ਲੱਗੇ ਨੇ, ਕਾਰ ਸੇਵਾ ਚੱਲਣੀ ਹੋਊਗੀ, ਸਫਾਈ ਸਫੂਈ ਕਰਨ ਵਾਲੀ ਹੋਊਗੀ, ਖਾਲੀ ਕਰਨ ਲੱਗੇ ਨੇ। ਪਹਿਲਾ ਸਰੋਵਰ ਦਾ ਮਾਨ ਪ੍ਰਾਪਤ ਆ। ਬਾਕੀ ਇਤਿਹਾਸ ਨੂੰ ਦਿਖਾਈ ਦਿੱਤਾ, ਪੜ੍ਹ ਲਿਓ ਰੋਕ। ਥੱਲੋਂ ਮੱਟ ਨਿਕਲਿਆ ਜੀ, ਮੱਟ ਦੇ ਵਿੱਚ ਜੋਗੀ ਸਮਾਧੀ ਲਾਈ ਬੈਠਾ ਜੀ, ਜਿਹਦਾ ਗੁਰੂ ਸਾਹਿਬ ਨੇ ਉਧਾਰ ਕਰਿਆ ਸੀ, ਜਿਹਨੂੰ ਸੰਤੋਖ ਦਵਾਇਆ ਸੀਗਾ। ਲੋ ਵੀ ਸੈਂਕੜਿਆਂ ਦੀ ਗਿਣਤੀ 'ਚ ਕਬੂਤਰ ਬੈਠਾ, ਐ ਨਹੀਂ ਉੱਡਦੇ ਇਹ। ਲੋ ਜੀ, ਮਿਊਜ਼ੀਅਮ ਦਾ 10 ਵਜੇ ਖੁੱਲੂ, ਪਿਛਲੇ ਸਾਲ 8 ਵਜੇ ਖੁੱਲਦਾ ਹੁੰਦਾ ਸੀ, ਹੁਣ 10 ਵਜੇ ਆ ਤੇ ਇਹਨਾਂ ਨੇ ਐਤਕੀ। ਤੇ ਚੱਲਦੇ ਆ ਬਸ, ਕਰਦੇ ਆ ਬਾਏ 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 ਬਾਏ।
ਵੀਰੇ, ਉਹ ਪਰਲੇ ਗੇਟ ਤੇ ਜਾਣਾ ਕਿ ਗੋਲ ਬਾਗ ਵਾਲੇ ਤੇ?
40। ਲੋ ਜੀ, ਜਿੱਥੋਂ ਸ਼ੁਰੂਆਤ ਕਰੀ ਸੀ ਰਾਤ ਸ਼ਹਿਰ 'ਚ ਜਾਣ ਦੀ, ਉੱਥੋਂ ਹੀ ਆ ਗਏ ਦੁਬਾਰਾ ਸਵੇਰੇ 8 ਵਜੇ। ਬਹੁਤ ਬੜਾ ਪਿਆ। ਲੋ ਜੀ, ਪੁਰਾਣੇ ਗੇਟ ਥਾਈਂ ਆ ਗਏ। ਟਿਕਟ ਆਪਾਂ ਨੂੰ ਪਰਲੇ ਪਾਸੇ ਮਿਲੂ ਮੈਨੂੰ ਲੱਗਦਾ।
ਸਾਡੇ ਵਾਲਾ ਦਾ ਐਕਸੀਲੇਟਰ ਵੀ ਖੜ ਗਿਆ। 6 ਨੰਬਰ ਤੇ ਜਾਣਾ ਸਿਰੇ ਤੇ। ਟ੍ਰੇਨ ਖੜੀ ਆ, ਮੁੰਡਿਆ ਭੱਜ ਲਾ। ਆਹ ਖੜੀ ਆ। ਖੜਾ ਵੀ ਜਰਨਲ ਮਗਰ ਹੋ ਜਾਂ ਮੂਹਰੇ। ਜਰਨਲ ਡੱਬੇ 2-3 ਹੋਣੇ ਚਾਹੀਦੇ ਨੇ।
ਤਿੰਨ ਚਾਰ ਹੋਣੇ ਚਾਹੀਦੇ ਨੇ, ਦੋ ਤਿੰਨ।
ਜਰਨਲ 'ਚ ਹੀ ਬੰਦਾ ਟਰੈਵਲ ਵੱਧ ਕਰਦੇ ਨੇ। ਸਲੀਪਰ ਹੈ ਤਾਂ ਖਾਲੀ ਪਿਆ। ਸਵੇਰੇ ਸਵੇਰੇ ਤਾਂ ਖਾਲੀ ਰਹੂ, ਹੱਥ ਨੇ ਭਰਦੀਆਂ ਨੇ ਟਰੇਨਾਂ।
ਸੌਰੀ।
ਜਿਹੜੀ ਭਰ ਕੇ ਜਾਣੀ ਸੀ ਲੁਧਿਆਣੇ ਨਾਲ ਤਾਂ ਬਾਗੀ। S2 ਆ ਗਿਆ। ਜਿਹੜੀ ਆਥਣ ਸਵੇਰ ਭਰਦੀ ਆ ਫਿਰ ਉਹੀ ਹੁੰਦੀ ਆ ਜਿਹੜੀ ਭਰਦੀਆਂ ਇੱਧਰ ਨੂੰ ਅੰਮ੍ਰਿਤਸਰ ਨੂੰ, ਜਾਂ ਸਵੇਰੇ ਭਰ ਜਾਂਦੀ ਆ। ਚੱਕੋ ਜੀ, ਬਹਿ ਗਏ ਮੁੰਡੇ। ਦੇਖਦੇ 8 ਵਜੇ ਹੋਏ ਨੇ, ਪਏ ਪਏ ਤੁਰਦੀ ਆ ਪਹਿਲਾਂ ਤਾਂ। ਆਹ ਪੱਖੇ ਚਲਾ ਦੋ ਓਏ। ਲਓ ਜੀ, ਸਾਰਿਆਂ ਸਿਰੇ ਵਾਲੇ ਡੱਬੇ ਕੋਲ ਖੜੇ ਆ। ਸਿਰੇ ਡੱਬਾ ਸਾਡਾ ਹੀ ਆ। ਉਧਰ ਫੌਜੀਆਂ ਦੀ ਖੜੀ ਆ ਟ੍ਰੇਨ। ਇੰਜਣ ਦਾ ਜਿਹੜਾ ਉਧਰ ਆ ਨਾ ਇੱਧਰ ਆ, ਹੁਣ ਕਿੱਧਰ ਗਿਆ? ਜਨਰੇਟਰ ਚੱਲਦਾ ਇਹਦੇ ਨਾਲ।
ਸਾੜੀ ਆ ਜਾਣੀ ਪਹਿਲੇ ਕੀ ਹੋ ਜਾਣੀ, ਕੋਈ ਪਤਾ ਨਹੀਂ।
ਇੰਨੀ ਮਾੜੀ ਵੀ ਨਾ ਹੋਵੇ ਕਿਸੇ ਨਾਲ। 9:30 ਹੋ ਗਏ। ਜਿਹੜੀ ਸਾਡੇ ਇੱਧਰ ਖੜੀ ਸੀ ਉਹ ਤੁਰ ਗਈ। ਉਹ ਜੋਤੀ ਉਤਰ ਕੇ ਇਹ 'ਚ ਆ ਗਈ, ਉਹ ਕਹਿੰਦਾ ਇਹ ਤਾਂ ਤੁਰਨੀ ਹੀ ਨਹੀਂ। ਹੁਣ ਇਹ 'ਚ ਆ ਗਈ, ਇਹ ਖੜ ਗਈ, ਉਹ ਤੁਰ ਗਈ। ਫੁੱਲ ਮਾੜੀ ਹੋਈ ਕੁੱਲ ਮਿਲਾ ਕੇ ਅੱਜ ਤਾਂ। ਅੱਧਾ ਅੱਧਾ ਘੰਟਾ ਸੁੱਤੇ ਵੀ ਰਹੇ ਆ। ਉਹ ਟ੍ਰੇਨ ਦੇ ਸਾਰੇ ਬੰਦੇ ਖਾਲੀ ਹੋ ਗਏ, ਇੱਧਰ ਆ ਗਏ, ਜਦੀ ਭੱਜ ਗਈ ਉਹ। ਦੂਜੀ ਟ੍ਰੇਨ ਨੇ ਵੀ ਸਾਡੀ ਬੱਸ ਕਰਾਤੀ ਹੈ। 10 ਵੱਜ ਗਏ ਇੱਥੇ ਹੀ।
पूछते हैं कितना टाइम बोला है?
ਡੇਢ ਘੰਟਾ ਖਰਾਬ ਕਰਤਾ।
नहीं पूछा।
वो उधर गार्ड बैठा हुआ, वो बताएगा कितने टाइम में चलेगी।
ਜਿਹੜੀ ਸਾਡੇ ਰੁਕ ਗਈ ਉਹ ਭੱਜ ਗਈ।
वो पीछे पीछे होगा।
ਉਹ ਖੋਹ ਕੇ ਤਾਂ ਨਹੀਂ ਲੈ ਗਈ? ਖੋਹ ਕੇ ਤਾਂ ਨਹੀਂ ਲੈ ਗਈ?
ਉਹ ਬਾਹਰ ਨਾ ਕੱਢਿਓ। वापस होने चले जाएंगे, उसके बाद मैं तेरे घुमा देता हूँ। कम से कम वो तो हेल्प कर दी मेरी।
ਐਡਜਸਟਮੈਂਟ ਕਰੇ, ਮੈਂ ਨਾ ਕਰ।
ਜਦ ਚੱਲੂਗਾ।
ਹਾਂ।
ਬੜਾ ਪਹੁੰਚ ਗਈ ਹੈ।
ਬਾ ਇਹ ਘੰਟਾ ਡੇਢ ਘੰਟਾ। ਕੰਟਰੋਵਰਸੀ ਮਗਰ ਚੱਲੂਗੀ ਜੇ ਚੱਲੀ।
बाल्टी और लगेगी मेरे को बाबा।
ਐਟਮਾਂ ਲਾਉਂਦੇ ਫਿਰਦੇ।
कहाँ जाना है? कहाँ जाना है?
ਇਹਦਾ ਟਰੇਨ ਵਾਲਾ ਹੀ ਆ, ਆਰਟੀਸੀ ਵਾਲਾ ਹੀ ਆ ਇਹ। ਬਸ ਛੱਡ ਦੇ।
ਚੱਲ ਚੱਲ ਯਾਰ, ਜਾਣ ਦੇ ਯਾਰ ਪਰਾਏ।
ये देख कहाँ से जगह है, जगह ही नहीं है।
ਓਏ ਆਪਣੇ ਬਣਾ ਲਿਆ ਰੋਜ਼ ਦਾ ਕੰਮ उनका।
ਸਟਰਗਲ ਸਟਰਗਲ ਸਟਰਗਲ
पानी की बोतलें लेके 10 चक्कर काट।
ਓਏ ਸਾੜੋ ਵੜਨਾ ਜਾਈ। ਮਸਾਂ ਪਹੁੰਚੀ 1 ਵਜੇ ਤਾਂ ਥੁੰਨੀ ਪਈ ਆ। ਚਲੋ ਜੀ ਮੁੰਡਿਆ, ਆਪਣੇ ਦੂਜੇ ਨੰਬਰ ਪਲੇਟਫਾਰਮ ਤੇ, ਦੂਜੇ ਤੇ। ਲੋ ਜੀ, ਚੱਲਿਆ ਖਾਣਾ ਬਾਣਾ।
ਕੈਟਰਿੰਗ ਆ ਜੀ ਰੇਲਵੇ ਵਾਲੀ।
ਆਹੋ, ਇਹਦਾ ਬੰਦੇ ਭਾਰਤ ਚ ਆਊ ਜਿਹੜੀ, ਮੈਨੂੰ ਲੱਗਦਾ ਉਹ ਜਿਹੜੀ ਆਉਣੀ ਆ। ਲੋ ਵੀ ਮਿੱਤਰਾ, ਪਹੁੰਚ ਗਏ। ਚੱਕ ਵੀ ਮੁੰਡਿਆ।
ਉਹ ਜਿੰਦਾ ਹੋਰ।
ਲੋ ਜੀ, ਬੱਦਲਵਾਈ ਦਾ ਮਾਹੌਲ ਹੈ, ਮੀਂਹ ਆਊਗਾ ਤਾਂ ਦੇਖਦੇ ਆ। ਹਵਾ ਤਾਂ ਠੰਡੀ ਚੱਲਣ ਲੱਗ ਗਈ ਆ, ਮੁੰਡੇ ਦੀ ਐਨਕ ਨਹੀਂ ਲੱਭ ਰਹੀ। ਲੋ ਵੀ ਮਿੱਤਰੋ, ਘਰੇ ਹੀ ਪਹੁੰਚ ਗਏ। ਅੱਛਾ, ਵੀਡੀਓ ਕਿੱਦਾਂ ਲੱਗੀ? ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ।